Hello and welcome guys, ਤੁਸੀਂ ਸਾਰੇ ਘੈਂਟ ਹੋਵੋਗੇ ਤਾਂ ਆਪਾਂ ਪੂਰੇ ਘੈਂਟ। ਤੇ ਫਾਈਨਲੀ ਗਾਇਸ, ਬਹੁਤ ਦਿਨਾਂ ਬਾਅਦ ਮੇਰੀ ਆ ਵੀਡੀਓ ਆਊਗੀ। ਲਗਭਗ ਇੱਕ ਦੋ ਤਿੰਨ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ, ਇੱਕ ਮਹੀਨਾ, ਤੇ ਬਹੁਤ ਦਿਨਾਂ ਬਾਅਦ ਵੀਡੀਓ ਆਊਗੀ। ਹੁਣ ਵੀਡੀਓ ਰੈਗੂਲਰ ਆਉਣੀ ਆ। ਖੜੀ ਇੱਕ ਮਿੰਟ, ਕੈਮਰਾ ਸੈੱਟ ਕਰ ਲਾਂ। ਤੇ ਹੁਣ ਵੀਡੀਓ ਰੈਗੂਲਰ ਆਉਣੀ ਆ, ਠੀਕ ਆ। ਉਦੋਂ ਬਾਅਦ ਮੇਰੇ ਕੋਲ ਬਹੁਤ ਕੰਟੈਕਟ ਸੀ, ਮੈਂ ਗੱਡੀ, ਟੈਂਪੂ, ਬਹੁਤ ਕੁਛ ਸੀ, ਆਪਣੇ ਚੋਬਰ ਬਾਜ ਨੂੰ ਸਾਰਾ ਕੁਛ, ਬਹੁਤ ਕੁਛ। ਮੀਂਹ ਵੀ ਆਇਆ ਹਨਾ। ਤੇ ਇੱਕ ਆਹ ਭੂਤਨੀ ਜੀ ਦੇਖੋ, ਨਿੱਕੀ ਜਿਹੀ ਭੂਤਨੀ। ਤੇ ਹੁਣ ਆਉਣੀ ਵੀਡੀਓ ਆਪਣੀ, ਠੀਕ ਆ ਮੇਰੇ ਵੀਰੋ। ਹੁਣ ਆਉਣੀ ਆਪਣੀਆਂ ਵੀਡੀਓ ਓਕੇ ਰੈਗੂਲਰ ਆਉਣੀ ਹਨਾ। ਤੇ ਬਾਕੀ ਮੇਰੇ ਵੀਰੋ, ਆਪਾਂ ਹੁਣ ਚੱਲਦੇ ਹਾਂ ਆਪਣੇ ਚੋਬਰ ਨੂੰ ਲੈ ਕੇ, ਠੀਕ ਆ। ਨਾਮ ਵੀ ਭੁੱਲ ਗਿਆ। ਮੇਰੇ ਕੋਲ ਬਹੁਤ ਸਾਰੇ ਕੰਟੈਕਟ ਸੀ, ਜਿਵੇਂ ਲੈ ਗਿਆ ਮੈਂ ਆਪਣੇ ਚੋਬਰ ਨੂੰ, ਉਹ ਗੱਡੀ ਨੂੰ, ਪਿਕਅਪ ਨੂੰ, ਬਹੁਤ ਸਾਰੇ ਕੰਟੈਕਟ ਸੀ ਵੀਡੀਓ ਬਣਾਉਣ ਵਾਸਤੇ। ਬਸ ਮੈਂ ਥੋੜ੍ਹਾ ਜਿਹਾ, ਠੀਕ ਹੈ ਨਾ, ਤਾਂ ਕਰਕੇ ਨਹੀਂ ਬਣਾ ਸਕੇ ਵੀਡੀਓ। ਤੇ ਬਾਕੀ ਹੁਣ ਆਉਣਗੇ ਰੈਗੂਲਰ ਵੀਡੀਓ, ਦੇਖਿਆ ਕਰੋ ਨਜ਼ਾਰੇ ਨਾਲ। ਤੇ ਬਾਕੀ ਚਲੋ ਦੇਖੋ ਇੱਕ ਵਾਰੀ ਹੁਣ ਚੈੱਕ ਕਰੋ, ਉਹ ਖੜਾ ਆਪਣਾ ਚੋਬਰ, ਰੈਡੀ ਆ, ਤਿਆਰ ਬਰ ਤਿਆਰ ਆ, ਬੈਟਰੀ ਫੁੱਲ ਡਿਸਚਾਰਜ ਆ। ਤੇ ਪਿਛਲੀਆਂ ਤਾਰਾਂ ਤੂਰਾਂ ਸਾਰੀਆਂ ਮੈਂ ਪੱਟਤੀਆਂ, ਕਿਉਂਕਿ ਬੈਟਰੀ ਜੋ ਡਿਸਚਾਰਜ ਹੋ ਗਈ ਇੱਕ ਵਾਰੀ ਮੈਂ ਸਾਰੀਆਂ ਤਾਰਾਂ ਪੱਟਤੀਆਂ। ਤੇ ਹੁਣ ਰੈਗੂਲਰ, ਹੁਣ ਆਪਾਂ ਜਿਵੇਂ ਕਿਤੇ ਵੀ ਗਏ, ਠੀਕ ਆ, ਰੈਗੂਲਰ ਆਉਣਗੀਆਂ ਵੀਡੀਓ ਹੁਣ। ਤੇ ਉਹਦੀਆਂ ਬੈਟਰੀ ਡਿਸਚਾਰਜ ਹੋ ਗਈ ਤਾਂ ਕਰਕੇ। ਤੇ ਉਹ ਚੱਲਦੇ ਆ ਹੁਣ। ਤੇ ਉਹ ਜਾਨਵਰ ਓਏ ਕਿੱਧਰ ਗਿਆ ਸਾਲਾ? ਉਹ ਜਾਂਦਾ, ਟੱਪ ਗਿਆ। ਛੋਟੀ ਗੁੱਠ ਦੀ ਪੂੰਛ ਐਡੀ ਕੁ। ਤੇ ਬਾਕੀ ਚਲੋ ਚੱਲਦੇ ਮੇਰੇ ਵੀਰੋ, ਠੀਕ ਆ। ਬਹੁਤ ਦਿਨਾਂ ਬਾਅਦ ਸਾਨੂੰ ਪਹਿਲਾਂ ਬਾਜ ਦਿਖਾਉਣੇ। One two three and go. Check ਕਰੋ ਆਪਣਾ ਬਾਜ, ਫੁੱਲ ਰੇਤੇ ਨਾਲ ਲਿਬੜਿਆ ਹੋਇਆ, ਫੁੱਲ ਰੇਤੇ ਨਾਲ ਹਨਾ, ਸਾਰਾ ਏ ਟੂ ਜ਼ੈਡ। ਇੱਥੇ ਕੀ ਰੇਤਾ, ਇੱਥੇ ਅੱਡ, ਸਾਰੇ ਰੇਤੇ ਨਾਲ। ਇਹਨੂੰ ਹੁਣ ਸਾਫ ਸਫਾਈ ਕਰਦੇ ਹਾਂ, ਕਰਦੇ ਹਾਂ ਸਟੰਟ ਚਾਲੂ। ਇਹਨੂੰ ਫੜੋ, ਫੜੋ ਇਹਨੂੰ, ਉਹ ਭੱਜ ਗਈ। ਇਹਨੂੰ ਹੁਣ ਸਟੰਟ ਹੋਣਗੇ ਚਾਲੂ, ਆਪਣੇ ਸਟੰਟ ਵੀ ਚਾਲੂ ਹੋਣਗੇ ਹੁਣ। ਸਟੰਟ, ਸਟੰਟ ਮੇਰੇ ਵੀਰੋ ਕਹਿੰਦੇ ਸਟੰਟ, ਹਾਂਜੀ ਜ਼ਰੂਰ। ਉਹ ਪੈ ਉਂਗਲੀ ਫਸ ਗਈ ਸੀ। ਹੁਣ ਸਟੰਟ ਹੋਣਗੇ, ਅਗਲੀ ਵੀਡੀਓ ਸਟੰਟ ਦੀ ਇਹੀ ਆਊਗੀ। ਤੇ ਹੁਣ ਦਿਖਾਉਂਦੇ ਸਾਨੂੰ ਚੋਬਰ। ਹਾਂਜੀ ਮੇਰੇ ਵੀਰੋ, ਆਹ ਰਹਾ ਆਪਣਾ ਕੋਲੇ ਬਾਜ ਤੇ ਆਹ ਰਹਾ ਆਪਣਾ ਚੋਬਰ, ਸੱਚ ਸੌਰੀ, ਇੱਕ ਦਾ ਨਾਮ ਭੁੱਲ ਜਾਂਦੇ ਹਾਂ। ਤੇ ਆਪਣੇ ਕੋਲੇ ਕੰਘੀ ਕੁੰਗੀ ਵਿੱਚ ਪਈਆਂ, ਠੀਕ ਆ, ਓਕੇ ਰਿਪੋਰਟ ਆ। ਰੇਤਾ ਰੂਤਾ ਆਪਾਂ ਸਾਰਾ ਸਾਫ ਕਰ ਰੱਖਿਆ ਠੀਕ ਨੀ। ਤੇ ਬਾਕੀ ਓਕੇ ਰਿਪੋਰਟ। ਲਾਈਟਾਂ ਲੂਟਾਂ ਪਤਾ ਨਹੀਂ ਅਰਥ ਹੈਗਾ ਕਿ ਬੈਟਰੀ 'ਚ ਨਹੀਂ, ਜਮਾਂ ਡਿਸਚਾਰਜ ਆ ਹੈਗਾ ਮਾੜਾ ਮੋਟਾ ਹੋਵੇ ਹੋ ਜਮਾਂ ਮੱਧਮ ਹੀ ਆ। ਇੱਕ ਮੈਂ ਹੋਰ ਇੱਥੇ ਲਾਤੀ ਲਾਈਟ ਆ ਪੱਖੇ ਤੇ, ਜਦੋਂ ਪੱਖਾ ਛੱਡਾਂਗੇ, ਪਰ ਆ ਹੈ ਨਹੀਂ। ਆਹ ਇਹ ਓਏ।
ਹਾਂ, ਬੈਟਰੀ ਡਿਸਚਾਰਜ ਕਰਕੇ ਜਗਦੀ ਨਹੀਂ। ਮੂਹਰਲੀ ਲਾਈਟ ਜਗਦੀ ਕਿ ਨਹੀਂ? ਮੂਹਰਲੀ ਜਗਦੀ ਆ, ਆਹ ਨਹੀਂ ਜਗਦੀ। ਥੋੜ੍ਹਾ ਜਿਹਾ ਕਰੰਟ ਬਾਅਦ ਚਾਹੀਦਾ ਨਾ ਇਸ 'ਚ, ਤਾਂ ਕਰਕੇ। ਚੱਲਾਂਗੇ, ਚੱਲੋ ਵੀ। ਤੇ ਡਿੱਕ ਡਿੱਕ ਵੀ ਚੱਲਦਾ ਹੈ। ਤੇ ਬਾਕੀ ਹੁਣ ਚੱਲਦੇ ਹਾਂ, ਜਦੋਂ ਫਿਰ ਤੁਹਾਨੂੰ ਮਿਲਾਂਗੇ ਰਾਹ 'ਚ। ਬਾਕੀ ਚੈੱਕ ਕਰੋ, ਚੱਲਦੇ ਹਾਂ ਮੇਰੇ ਵੀਰ, ਹੁਣ ਕਰ ਲਈਏ ਪਹਿਲਾਂ ਸਟਾਰਟ, ਫਿਰ ਮਿਲਦੇ ਹਾਂ। ਹਾਂਜੀ ਮੇਰੇ ਵੀਰੋ, ਕਹਿੰਦੇ ਸਟਾਰਟ ਕਰ ਲਿਆ ਆਪਾਂ ਚੋਬਰ ਨੂੰ। ਹਾਂ, ਚੋਬਰ ਹੀ ਹੈ ਨਾ? ਹਾਂ। ਤੇ ਹੁਣ ਤੋਂ ਚੱਲਦੇ ਹਾਂ, ਫਿਰ ਮਿਲਦੇ। ਇੱਕ ਆਹ ਲਾਇਆ, ਇੱਕ ਓਮਕਾਰ ਹਨਾ। ਤੇ ਬਾਕੀ ਚਲੋ ਚੱਲਦੇ ਆ ਫਿਰ, ਫਿਰ ਮਿਲਦੇ ਤੁਹਾਨੂੰ। ਚਲੋ। ਬੈਟਰੀ ਡਿਸਚਾਰਜ ਚਾਰਜ ਹੋਣ ਕਰਕੇ ਹਰਨ ਵੀ ਬਦਲ ਗਿਆ। ਤੇ ਚਲੋ ਚੱਲਦੇ ਆ, ਆਉਂਦੇ ਹੋਏ ਮਿਲਦੇ ਤੁਹਾਨੂੰ, ਠੀਕ ਆ? ਇੱਥੇ ਹੀ ਜਾਣਾ, ਨੇੜੇ ਹੀ। ਹਾਂਜੀ ਮੇਰੇ ਵੀਰੋ, ਕਹਿੰਦੇ ਅੱਜ ਹੈਗਾ ਦੂਜਾ ਦਿਨ ਤੇ ਆਪਣੇ ਚੋਬਰ ਨੂੰ ਆਪਾਂ ਕੱਲ੍ਹ ਲੈ ਗਏ ਸੀਗੇ ਤੇ ਆਉਂਦੇ ਦੀ ਵੀਡੀਓ ਨਹੀਂ ਬਣਾਈ ਗੀ। ਤੇ ਅੱਜ ਹੈਗਾ ਦੂਜਾ ਦਿਨ ਤੇ ਇੱਕ ਵਾਰੀ ਮੌਸਮ ਚੈੱਕ ਕਰੋ, ਫੁੱਲ ਹਾਂ ਬੱਦਲ ਹੀ ਬੱਦਲ ਹੋਏ ਪਏ ਤੇ ਥੱਲੇ ਮੀਂਹ ਆ ਚੁੱਕਿਆ। ਦੇਖੋ ਨਾ, ਮੀਂਹ ਆ ਕੇ ਹਟ ਵੀ ਗਿਆ, ਪਾਣੀ ਪਾਣੀ ਕਰਤਾ ਮਾੜਾ ਮੋਟਾ ਜਿਹਾ ਮੀਂਹ ਹੈ ਨਹੀਂ ਨਾ। ਤੇ ਆਪਣਾ ਦੇਖੋ ਇੱਕ ਵਾਰੀ ਚੋਬਰ ਆਪਣਾ ਉੱਥੇ ਤਾਂ ਖੜਾ ਸੀਗਾ, ਉੱਥੇ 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 ਤੇ ਉੱਥੋਂ ਹੁਣ ਇੱਥੇ ਲਿਆਂਦਾ, ਥੱਲੇ ਰੋਡ ਬੈਕ ਕਰ ਲਿਆ ਮਤਲਬ। ਤੇ ਹੁਣ ਅੱਗੇ ਇਹਦੇ ਆਪਾਂ ਲਾਈ ਜਾਂਦੇ ਸੀ ਮਿੱਟੀ ਇਹਦੇ ਟਾਇਰ ਦੇ ਅੱਗੇ, ਵੀ ਜਦੋਂ ਆਪਾਂ ਤੋਰਾਂਗੇ ਇਹਨੂੰ। ਮੂਹਰਲਾ ਟਾਇਰ ਤਾਂ ਚਲੋ ਅੱਗੇ ਹੀ ਆ, ਤੇ ਆ ਪਿਛਲਾ ਇੱਧਰਲਾ ਤੇ ਉਹ ਪਰਲਾ ਤੇ ਉਹ ਪਰਲਾ ਟਾਇਰ, ਉਹ ਉਹਦੇ ਥੱਲੇ, ਉਹਦੇ ਅੱਗੇ ਵੀ ਐਵੇਂ ਮਿੱਟੀ ਕਰਨ ਵਾਲੀ ਆ ਗਿੱਲਾ ਨਾ, ਇਹਦੇ ਨਾਲ ਡੱਕੇ ਨਾਲ, ਇਹਦੇ ਨਾਲ ਹੀ ਅੱਗੇ ਕਰ ਦਿੰਦੇ ਡੱਕੇ ਨਾਲ ਇਹਦੇ ਟਾਇਰ ਦੇ, ਜਦੋਂ ਤੁਰੂਗਾ ਉਦੋਂ ਸਲਿੱਪ ਮਾਰੂਗਾ। ਤੇ ਆਹ ਟਾਇਰ ਬੈਠਾ ਵਾ ਤੁਹਾਨੂੰ ਕਿੰਨਾ ਵੇਖੋ, ਆਹ ਚਾਰ ਕੁ ਉਂਗਲਾਂ ਰਹਿ ਗਿਆ ਇਹਦੇ ਲੱਗਣ ਵਾਲਾ ਇਹਦੇ ਥੱਲੇ ਇਹਦੇ ਇੰਨਾ ਕੁ, ਤੇ ਉੱਪਰਲਾ ਵੀ ਇੰਨਾ ਕੁ ਆ। ਆਹ ਦੇਖੋ, ਤਾਰਾਂ ਤੂਰਾਂ ਸਾਰੀਆਂ ਟੇਪ ਟੂਪ ਪੱਟੀ ਹੋਈ ਹੈ। ਤੇ ਬਾਕੀ ਉਹ ਲਾਈਟ ਵਾਲੀਆਂ ਤਾਰਾਂ ਉਹ ਵੇਖੋ ਤਾਂ ਲਮਕਾ ਰੱਖੀਆਂ ਹਨਾ। ਤੇ ਬਾਕੀ ਉੱਧਰਲਾ ਟਾਇਰ ਵੀ ਦੇਖੋ, ਉਹਦੇ ਅੱਗੇ ਮਿੱਟੀ ਲਾਉਣ ਵਾਲੀ, ਇਹਦੇ ਆਪਾਂ ਲਾ ਦਿੰਦੇ ਹਾਂ। ਤੇ ਬਾਕੀ ਚੋਬਰ ਆਪਣਾ ਕਿਧਰ ਫੋਟੋ, ਫਿਰ ਮਿਲਦੇ ਤੁਹਾਨੂੰ। ਪਹਿਲਾਂ ਪੂਰੀ ਮਿੱਟੀ ਲਾ ਦਈਏ ਉੱਥੋਂ ਤੱਕ।